ਅਸ਼ੀਰਵਾਦ ਦੇਣ ਦੇ ਲਈ ਗਰਾਊਂਡਾਂ ਦੇ ਵੱਲ ਤੇ ਸਵੇਰ ਦਾ ਤੁਸੀਂ ਤੱਕ ਰਹੇ ਹੋ, ਜਿੱਥੇ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਸੀ, ਉੱਥੇ ਰਾਤਾਂ ਦੇ ਝਲਕਾਰੇ। ਕਿ ਗੱਲ ਸੁਣ ਆਥਣੇ ਨੀ ਮੇਰੀਏ ਸਾਥਣੇ ਨੀ, ਗੱਲ ਸੁਣ ਆਥਣੇ ਨੀ ਮੇਰੀਏ ਸਾਥਣੇ ਨੀ, ਵਰਕੇ ਜ਼ਿੰਦਗੀ ਦੇ ਦੋ ਚਿੱਟੇ ਨੀ, ਪਾ ਜਾ ਰੰਗ ਦੇ ਚਾਰ ਕੁ ਛਿੱਟੇ ਨੀ, ਪਾ ਜਾ ਰੰਗ ਦੇ ਚਾਰ ਕੁ ਛਿੱਟੇ। ਤੇ ਖੁਸ਼ੀਆਂ ਵਾਰਸ ਸਾਹਿਬ, ਸਾਡੀ ਸਮੁੱਚੀ ਕਮੇਟੀ, ਕਾਲਾ ਸੰਧੂ, ਪਿੰਦਾ ਸੰਧੂ, ਸਾਡੇ ਰਿੰਕੂ ਜੀ ਸਮਾਧਾਂ ਵਾਲੇ, ਕਾਕਾ ਪ੍ਰਗਾੜੀ।
ਦੇ ਵਿੱਚ ਸਾਦਿਕ ਦੇ ਵਿੱਚ ਚੌਥਾ ਜਿਹੜਾ ਕਬੱਡੀ ਟੂਰਨਾਮੈਂਟ ਹੋ ਰਿਹਾ, ਜਿਸ ਦੇ ਵਿੱਚ ਐਮਐਲਏ ਸਾਹਿਬ ਨੇ ਹਾਜ਼ਰੀ ਲਗਾਉਣੀ ਸੀ, ਕੁਛ ਰੁਝੇਵਿਆਂ ਕਰਕੇ ਉਹ ਇੱਥੇ ਨਹੀਂ ਸੀ, ਇਸ ਕਰਕੇ ਮੈਨੂੰ ਮੌਕਾ ਮਿਲਿਆ। ਮੈਂ ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਕਮੇਟੀ ਹੈ ਉਸ ਦਾ ਦਾ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਜਿਹੜੇ ਇਹ ਬਹੁਤ ਵਧੀਆ ਉਪਰਾਲੇ, ਬਹੁਤ ਵੱਡੇ ਉਪਰਾਲੇ ਆ ਕਰ ਰਹੇ ਆ, ਉਹ ਵਧਾਈ ਦੇ ਪਾਤਰ ਹੈ, ਕਿਉਂਕਿ ਇਹਨਾਂ ਗੇਮਾਂ ਦੀ, ਇਹਨਾਂ ਟੂਰਨਾਮੈਂਟਾਂ ਦੀ ਸਾਨੂੰ ਬਹੁਤ ਲੋੜ ਹੈ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਖਾਤਰ। ਜੇ ਸਾਡੇ ਬੱਚੇ ਇਹ ਗੇਮਾਂ ਦੇ ਵੱਲ ਜਾਂ ਖੇਡਾਂ ਦੇ ਵੱਲ ਜਾਣਗੇ ਤਾਂ ਤਾਂ ਹੀ ਉਹ ਸਾਡੀ ਜਿਹੜੀ ਨੌਜਵਾਨੀ ਆ ਉਹ ਬਚੂਗੀ, ਉਹ ਚੰਗੀ ਸੇਧ ਲੈਣਗੇ ਇਹਨਾਂ ਗਰਾਊਂਡਾਂ ਦੇ ਵਿੱਚ। ਇਸ ਦੇ ਵਿੱਚ ਜਿਨ੍ਹਾਂ ਨੇ ਵੀ ਜੋ ਕੋਈ ਥੋੜਾ ਜਾਂ ਬਾਹਲਾ ਯੋਗਦਾਨ ਪਾਇਆ, ਉਹ ਵੀ ਸਾਰੇ ਵਧਾਈ ਦੇ ਪਾਤਰ ਹੈ। ਸਾਨੂੰ ਸਗੋਂ ਇਹੋ ਜਿਹੇ ਟੂਰਨਾਮੈਂਟ ਮੈਂ ਕਹਿੰਦੀ ਹਾਂ ਕਰਾਉਂਦੇ ਰਹਿਣਾ ਚਾਹੀਦਾ, ਕਿਉਂਕਿ ਸਰਕਾਰ ਦੀ ਵੀ ਇਹੀ, ਸਰਦਾਰ ਭਗਵੰਤ ਸਿੰਘ ਮਾਨ ਦੀ ਵੀ ਇਹੋ ਹੀ ਸੋਚ ਹੈ ਕਿ ਸਾਡੇ ਪੰਜਾਬ ਦੇ ਵਿੱਚ ਉਹ ਖੇਡਾਂ ਦੁਬਾਰਾ ਫੇਰ ਪ੍ਰਫੁੱਲਤ ਕੀਤੀਆਂ ਜਾਣ, ਜਿਹਦੇ ਵਿੱਚ ਇਸ ਕਮੇਟੀ ਨੇ ਵੀ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ। ਮੈਂ ਫੇਰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦੀ ਹਾਂ, ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ, ਇਹ ਜਿਹੇ ਟੂਰਨਾਮੈਂਟ, ਇਹੋ ਜਿਹੀਆਂ ਗੇਮਾਂ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਪਾਰਸਾ ਕਾਮਯਾਬੀਆਂ ਖੜੀਆਂ ਨੇ, ਮੂਹਰੇ ਹੋ ਕੇ ਦੇਖ ਪਾਰਸਾ ਕਾਮਯਾਬੀਆਂ ਖੜੀਆਂ ਨੇ। ਆ ਬੱਬੂ ਚੱਕਾਂ ਵਾਲਾ, ਤਿੰਨ ਖਿਡਾਰੀ ਚੱਕਾਂ ਦੇ ਕਹਿੰਦੇ ਲਵਾਣੇ ਵਾਲੀ ਦੇ ਵਿੱਚ ਬਾਹਰੋਂ ਖੇਡਦੇ ਆ। ਇਹ ਆ ਬੱਬੂ ਚੱਕਾਂ ਵਾਲਾ। ਰਿੰਕੂ ਬਾਈ, ਥੋੜਾ ਇੱਧਰਲੀ ਸਾਈਡ ਹੋ ਜਾਈਏ ਜਾਂ ਆਪਾਂ ਮਾਈਕ ਬੰਦ ਕਰ ਲਈਏ, ਮੇਰੀ ਬੇਨਤੀ ਹੈ। ਜੇਪੀ ਬਾਉਂਸਰ ਦਾ ਧੰਨਵਾਦ। ਆ ਬੱਬੂ ਦਾ ਜੱਫਾ, ਇਹ ਵੀ ਦਿਲਬਾਗ ਬਾਈ। ਅਗਲੀ ਰੇਡ
ਲਓ, ਅਗਲੀ ਕਬੱਡੀ। ਆਓ ਵੇਖੋ ਪੈਂਦੀਆਂ ਰੇਡਾਂ, ਲੱਗਦੇ ਜੱਫੇ। ਧਰਤੀ ਕਹਿੰਦੇ ਸਾਦਿਕ ਪਿੰਡ ਦੀ ਹੈ। ਆਹ ਪੈਂਦੀ ਹੋਈ ਰੇਡ ਇਧਰਲੇ ਪਾਸੇ ਚੱਕਾਂ।
ਵਾਲੇ ਦੋਨੇ ਕੰਨੀਆਂ ਤੇ ਆਣ ਖੜੇ ਆ। ਰੇਡ ਕਹਿੰਦੇ ਮੁੰਡਾ ਜੱਟ ਸਿੰਘ ਵਾਲੇ ਦਾ।
ਓਏ ਜੱਫੇ।